ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਕੁਛ ਜ਼ਰੂਰੀ ਕਾਰਜ ਕਰਕੇ ਪੰਜਵੀਂ ਕਿਸ਼ਤ ਤੋਂ ਬਾਅਦ ਗੁਰੂ ਨਾਨਕ ਸਾਹਿਬ ਦੀ ਸਾਖੀ ਦੀ ਛੇਵੀਂ ਕਿਸ਼ਤ ਨੂੰ ਟਾਈਮ ਲੱਗ ਗਿਆ। ਸੋ ਕਿਰਪਾ ਕਰੋ, ਮਿਹਰ ਕਰੋ ਸੱਚੇ ਪਾਤਸ਼ਾਹ, ਇਸ ਬਾਣੀ ਨੂੰ, ਇਸ ਸਾਖੀ ਨੂੰ ਇਸੇ ਤਰੀਕਾ ਲੜੀਵਾਰ ਚੱਲਦੀ ਰਹੇ। ਆਪ ਜੀ ਵੀ ਪ੍ਰਾਰਥਨਾ ਕਰਨਾ, ਆਪ ਜੀ ਅਸਾਂ ਵੀ ਕਰਾਂਗੇ। ਕੱਲ੍ਹ ਜਿਹੜਾ ਪੰਡਤ ਨੂੰ ਪੜ੍ਹਾ ਪਹਿਲੀ ਸਾਖੀ ਵਿੱਚ ਜੋ ਸਮਾਪਤੀ ਸਮੇਂ ਹੋਈ ਸੀ, ਉਹਦੇ ਵਿੱਚ ਗੁਰੂ ਨਾਨਕ ਸਾਹਿਬ ਨੂੰ ਪਾਧੇ ਕੋਲ ਪੰਡਤ ਕੋਲ ਪੜ੍ਹਨ ਭੇਜਿਆ ਸੀ ਤੇ ਪੰਡਤ ਨੂੰ ਮਹਾਰਾਜ ਪੜ੍ਹਾ ਕੇ ਆਏ ਸੀ। ਪੱਟੀ ਲਿਖ ਫੱਟੀ ਲਿਖ ਫੱਟੀ ਲਿਖੀ ਸੀ। ਫੱਟੀ ਦੇ ਉੱਤੇ ਹਰ ਇੱਕ ਅੱਖਰ ਦੇ ਮਹਾਰਾਜ ਨੇ ਮਤਲਬ ਸਮਝਾ ਕੇ ਪੰਡਤ ਨੂੰ ਮਾਰਗਦਰਸ਼ਨ ਕਰਾਇਆ। ਸੋ ਅੱਜ ਮੁੱਲਾਂ ਨਾਲ ਸਾਖੀ ਚੱਲਣੀ ਹੈ। ਸੋ ਆਓ ਸਾਰੇ ਮਨ ਬਿਰਤੀਆਂ ਇਕਾਗਰ ਕਰੀਏ, ਸੋ ਬਾਣੀ ਦੇ ਨਾਲ, ਸਾਖੀ ਦੇ ਨਾਲ ਜੁੜੀਏ। ਬਾਬਾ ਬਾਲਾ ਜੀ ਕਿਸ ਤਰ੍ਹਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਸਾਖੀ ਸੁਣਾ ਰਹੇ ਨੇ। ਜੇ ਕੋਈ ਪਰਮੇਸ਼ਰ ਜੀ ਕੋ ਮਿਲਣੇ ਕੀ ਚਰਚਾ ਕਰੇ ਤਾਂ ਗੁਰੂ ਨਾਨਕ ਜੀ ਬੜੇ ਰਾਜੀ ਹੋਣ। ਤਾਂ ਕਾਲੂ ਗੁਰੂ ਨਾਨਕ ਜੀ ਦੀ ਚਾਲੀ ਦੇਖ ਕੇ, ਆਦਤਾਂ ਦੇਖ ਕੇ ਬੜਾ ਚਿੱਤ ਵਿੱਚ ਚਿੰਤਾਵਨ ਰਹੇ। ਚਿੰਤਾ ਹੋ ਗਈ ਮਹਿਤਾ ਕਾਲੂ ਜੀ ਨੂੰ ਕਿ ਇਹ ਤੇ ਸਿਰਫ ਰੱਬ ਦੀਆਂ ਹੀ ਗੱਲਾਂ ਕਰਦਾ ਹੈ, ਦੁਨਿਆਵੀ ਤੇ ਕੰਮ ਕਰਨਾ ਇਹ ਤੇ ਕਰਦਾ ਨਹੀਂ ਹੈ। ਸਿਰਫ ਦੁਨਿਆਵੀ ਗੱਲਾਂ ਨਹੀਂ ਕਰਦਾ, ਰੱਬ ਦੀਆਂ ਸਾਰੀਆਂ ਕਰਦਾ। ਇਹ ਕਿਸ ਤਰ੍ਹਾਂ ਜੀਵਨ ਬਤੀਤ ਹੋਏਗਾ ਇਸ ਦਾ, ਇਹ ਚਿੰਤਾ ਵਿੱਚ ਬਾਬਾ ਕਾਲੂ ਜੀ, ਮਹਿਤਾ ਕਾਲੂ ਜੀ ਚਿੰਤਾਵਨ ਹਨ ਇਸ ਕਰਕੇ। ਤਾਂ ਰਾਏ ਬੁਲਾਰ ਨੇ ਸੁਣਿਆ ਜੋ ਨਾਨਕ ਜੀ ਤਾਂ ਉਦਾਸ ਹੀ ਰਹਿੰਦੇ ਆ।
ਤੇ ਪੁੱਤਰ ਦੀ ਚਿੰਤਾ ਕਰਕੇ ਕਾਲੂ ਵੀ ਦੁਖੀ ਰਹਿੰਦਾ ਹੈ। ਰਾਏ ਬੁਲਾਰ ਨੂੰ ਪਤਾ ਲੱਗਿਆ। ਰਾਏ ਬੁਲਾਰ ਦੇ ਪਟਵਾਰੀ ਸਨ ਮਹਿਤਾ ਕਾਲੂ ਜੀ। ਚਿੰਤਾ ਤਾਂ ਹੋਣਾ ਹੀ ਸੀ, ਸਾਰਾ ਹਿਸਾਬ ਕਿਤਾਬ ਬਾਬਾ ਕਾਲੂ ਜੀ ਦੇਖਦੇ ਸੀ ਉਹਨਾਂ ਦਾ। ਤਾਂ ਰਾਏ ਬੁਲਾਰ ਨੇ ਕਾਲੂ ਨੂੰ ਕਾਲੂ ਜੀ ਨੂੰ ਸਦਵਾਇਆ, ਆਖਿਆ, ਹੇ ਕਾਲੂ, ਤੂੰ ਚਿੰਤਾ ਨਾ ਕਰ, ਤੂੰ ਪੁੱਤਰ ਨੂੰ ਮੁੱਲਾਂ ਦੇ ਪਾਸ ਫਾਰਸੀ ਪੜ੍ਹਨੇ ਪਾਓ, ਜੋ ਫਾਰਸੀ ਪੜ੍ਹੇਗਾ ਤੇ ਆਪੇ ਹੀ ਅਕਲਮੰਦ ਹੋ ਜਾਵੇਗਾ, ਤੇ ਮੈਂ ਵੀ ਮੁੱਲਾਂ ਨੂੰ ਫਰਮਾਇਸ਼ ਪਾਵਾਂਗਾ। ਤਾਂ ਅਗਲੇ ਦਿਨ ਕਾਲੂ ਜੀ ਤਾਂ ਅਗਲੇ ਦਿਨ ਕਾਲੂ ਜੀ ਨੂੰ ਲੈ ਕੇ ਮੁੱਲਾਂ ਦੇ ਪਾਸ ਗਿਆ ਤੇ ਸਲਾਮ ਆਖ ਕੇ ਗੁਰੂ ਨਾਨਕ ਜੀ ਨੂੰ ਸਪੁਰਦ ਕਰ ਦਿੱਤਾ, ਮੁੱਲਾ ਜੀ ਦੇ ਸਪੁਰਦ ਕਰ ਦਿੱਤਾ। ਅਤੇ ਕਾਲੂ ਨੇ ਮੁੱਲਾ ਨੂੰ ਆਖਿਆ, ਮੇਰੇ ਪੁੱਤਰ ਨੂੰ ਆਪ ਫਾਰਸੀ ਇਲਮ ਪੜ੍ਹਾਓ ਤੇ ਮੇਰੇ ਪਰ ਆਪ ਦੀ ਮਿਹਰਬਾਨੀ ਹੋਵੇਗੀ। ਤੇ ਮੁੱਲਾ ਨੇ ਆਖਿਆ, ਕਾਲੂ ਮਹਿਤਾ, ਮੈਂ ਆਪਣਾ ਬੇਟਾ ਜਾਣ ਕੇ ਤੇਰੇ ਪੁੱਤ ਨੂੰ ਪੜ੍ਹਾਵਾਂਗਾ। ਤੇ ਇੱਕ ਰੁਪਈਆ ਨਜ਼ਰ ਰਖਾਇਆ ਤੇ ਮੁੱਲਾ ਨੇ ਖੱਤਰੀ ਗੁਰੂ ਜੀ ਨੂੰ ਦਿੱਤੀ। ਸੌਰੀ, ਬੋਲਣ ਵਿੱਚ ਗਲਤੀ ਹੋਈ ਹਰੀ ਸਾਧ ਸੰਗਤ ਜੀ। ਮੁੱਲਾ ਨੇ ਜਿਹੜੀ ਤਖਤੀ ਹੈ ਨਾ, ਫੱਟੀ ਜਿਹਨੂੰ ਕਹਿੰਦੇ ਆ, ਫਕਤੀ ਫੱਟੀ ਗੁਰੂ ਜੀ ਨੂੰ ਦਿੱਤੀ ਤੇ ਹਲਫ ਥੀ ਯੇ ਤੱਕ ਹਲਫ ਥੀਏ ਤੱਕ ਹਰਫ ਫਾਰਸੀ ਦੇ ਲਿਖ ਦਿੱਤੇ। ਜਾਂ ਲੱਗਾ ਪੜ੍ਹਾਉਣ ਤਾਂ ਗੁਰੂ ਨਾਨਕ ਅੰਤਰਜਾਮੀ, ਜਿਨਕੇ ਜਿਨ੍ਹਾਂ ਦੇ ਹਿਰਦੇ ਮੇਂ ਚਾਰੋਂ ਵੇਦ ਔਰ ਕਤੀਬਾਂ ਕੁਰਾਨ ਸੀਗੀਆਂ, ਉਹਨਾਂ ਦੇ ਹਿਰਦੇ ਵਿੱਚ ਸੀ, ਆਦਿ ਲੈ ਕੇ ਉਤਪਤ ਹੋਏ ਹਨ ਤੇ ਚੁੱਪ ਕਰਕੇ ਬੈਠ ਰਹੇ ਔਰ ਤਖਤੀ ਤੇ ਕਾਇਦਾ ਲੈ ਕੇ ਆਪਣੇ ਅੱਗੇ ਰੱਖ ਲਿਆ। ਜਦੋਂ ਮੁੱਲਾ ਨੇ ਧਿਆਨ ਮੁੱਲਾਂ ਦਾ ਧਿਆਨ ਉਸ ਪਾਸੇ ਹੋਇਆ ਤਾਂ ਹੋਰ ਲੜਕੇ ਆਪੋ ਆਪਣੇ ਮਸਲੇ ਕਿਤਾਬਾਂ ਪੜ੍ਹਦੇ ਹਨ, ਤਾਂ ਗੁਰੂ ਨਾਨਕ ਜੀ ਪਰਮੇਸ਼ਰ ਦੇ ਧਿਆਨ ਵਿੱਚ ਚੁੱਪ ਕਰਕੇ ਬੈਠੇ ਹੋਏ ਹਨ। ਤਾਂ ਮੁੱਲਾ ਨੇ ਆਖਿਆ, ਅਰੇ ਨਾਨਕ, ਤੂੰ ਤਖਤੀ ਕਿਉਂ ਨਹੀਂ ਪੜ੍ਹਦਾ? ਸਬਕ ਯਾਦ ਕਰਕੇ ਕਿਆ ਸੁਣਾਏਗਾ? ਜੇ ਤੂੰ ਪੜ੍ਹਦਾ ਨਹੀਂ ਤੇ ਸੁਣਾਏਗਾ ਕੀ? ਮੁੱਲਾ ਆਖਦਾ। ਤਾਂ ਗੁਰੂ ਜੀ ਬੋਲੇ, ਗੁਰੂ ਨਾਨਕ ਸਾਹਿਬ ਬੋਲਦੇ ਹਨ, ਮੁੱਲਾ ਜੀ, ਮੈਂ ਕੀ ਪੜ੍ਹਾਂ? ਮੈਨੂੰ ਤੁਸੀਂ ਕੀ ਪੜ੍ਹਾਉਂਦੇ ਹੋ? ਤਾਂ ਮੁੱਲਾ ਨੇ ਕਿਹਾ, ਤੈਨੂੰ ਹਰਫ ਥੀ ਲੈ ਕੇ ਯੇ ਤੱਕ ਸਾਰੇ ਹਰਫ ਲਿਖ ਦਿੱਤੇ ਹਨ, ਤੂੰ ਪੜ੍ਹ, ਫਿਰ ਹੋਰ ਕਿਤਾਬਾਂ ਪੜ੍ਹਾਵਾਂਗਾ। ਤਾਂ ਗੁਰੂ ਜੀ ਆਖਿਆ, ਮੁੱਲਾ ਜੀ, ਇਹ ਹਰਫ ਕਿਸ ਕੰਮ ਆਉਣਗੇ? ਤਾਂ ਮੁੱਲਾ ਨੇ ਕਿਹਾ, ਹੇ ਨਾਨਕ, ਇਹ ਪੜ੍ਹਿਆ ਅਕਲ ਆਉਂਦੀ ਹੈ। ਤਾਂ ਗੁਰੂ ਨਾਨਕ ਜੀ ਨੇ ਉਸੇ ਹਲਫ ਥੀ ਯੇ ਤੱਕ ਜੋ ਹਰਫ ਹੈ ਸਨ, ਸਭ ਸਭ ਕੇ ਖੁਦਾ ਪ੍ਰਸਤੀ ਖੁਦਾ ਪਰਸਤੀ ਦੇ ਮਾਇਨੇ ਕਰਕੇ ਸੁਣਾਤੇ। ਜੋ ਲਿਖ ਕੇ ਦਿੱਤਾ ਸੀ ਫੱਟੀ ਤੇ, ਹਲਫ ਥੀ ਯੇ ਤੱਕ ਸਾਰੇ ਮਤਲਬ ਪੜ੍ਹ ਕੇ ਸੁਣਾਤੇ ਪੰਡਤ ਮੁੱਲਾ ਜੀ ਨੂੰ। ਤਾਂ ਮੁੱਲਾ ਜੀ ਮੁੱਲਾ ਦੀ ਨਿਸ਼ਾ ਹੋਈ। ਤਾਂ ਮੁੱਲਾ ਆਖਿਆ, ਤੂੰ ਸਭ ਕੁਝ ਪੜ੍ਹਿਆ ਹੈ, ਤੈਨੂੰ ਕੀ ਪੜ੍ਹਾਉਣਾ? ਤੂੰ ਕੁੱਲ ਦੁਨੀਆ ਨੂੰ ਪੜ੍ਹਾਵੇਂਗਾ। ਜਾਂ ਇਤਨਾ ਸ਼ਬਦ ਬਾਬੇ ਨੇ ਕਿਹਾ ਤਾਂ ਮੁੱਲਾ ਨੇ ਕਿਹਾ, ਹੇ ਕਾਲੂ, ਇਹ ਤੇਰਾ ਪੁੱਤਰ ਜੋ ਹੈ ਨਾ, ਸੋ ਕੋਈ ਵੱਡਾ ਵਲੀਹੀ ਯੋਹਾ, ਕੋਈ ਵੱਡਾ ਵਲੀਹੀ ਹੋਇਆ ਹੈ, ਭਾਵ ਕੋਈ ਵੱਡਾ ਮੌਲਵੀ ਪੈਦਾ ਹੋਇਆ, ਕੋਈ ਵੱਡਾ ਮਹਾਪੁਰਸ਼ ਪੈਦਾ ਹੋਇਆ। ਇਸ ਨੇ ਹਿੰਦੂ ਅਤੇ ਮੁਸਲਮਾਨ ਦੋਹਾਂ ਨੂੰ ਨਿਵਾਜਣਾ ਹੈ। ਅਗਰ ਗੰਗ ਬਨਾਰਸ ਮੈਂ ਅਤੇ ਮੱਕੇ ਮਦੀਨੇ ਮੇਂ ਇਸਕੀ ਕੀਰਤ ਹੋਵੇਗੀ। ਜਦ ਉਹਨਾਂ ਬਾਲਕਾਂ ਨੇ ਸੁਣਿਆ ਜੋ ਗੁਰੂ ਨਾਨਕ ਜੀ ਮੁੱਲਾ ਕੇ ਪਾਸ ਪੜ੍ਹਨੇ ਬੈਠੇ ਹੈ, ਤਾਂ ਬਾਲਕ ਜੋ ਬਾਲਕ ਬਾਬਾ ਜੀ ਪਾਸ ਰਹਿਣ ਲੱਗ ਰਹਿਣੇ ਵਾਲੇ ਸੇ ਰਹਿਣੇ ਵਾਲੇ ਸੀਗੇ ਨਾ, ਉਹ ਵੀ ਮੁੱਲਾ ਕੇ ਪਾਸ ਪੜ੍ਹਨੇ ਬੈਠੇ। ਗੁਰੂ ਜੀ ਕੀ ਪ੍ਰਤੀ ਪ੍ਰੀਤ ਕਰਕੇ ਮੁੱਲਾ ਨੂੰ ਜੋ ਕੁਛ ਲਿਖ ਕੇ ਦੇਵੇ ਸੋ ਬਾਬਾ ਤੁਰਕ ਸਿੱਖ ਲਵੇ, ਤੁਰੰਤ ਸਿੱਖ ਲੈਂਦਾ ਸੀ। ਮੁੱਲਾ ਹੈਰਾਨ ਹੋ ਕੇ ਕਹੇ, ਹੇ ਵਾਹੇ ਹੇ ਸਾਹਿਬ ਜੀ, ਵਾਹ ਤੇਰੀ ਕੁਦਰਤ, ਜੋ ਇਸ ਤੁਰਕੀ ਕਾ ਪੜ੍ਹਨਾ ਬਹੁਤ ਮੁਸ਼ਕਲ ਹੈ। ਤੁਰਕੀ ਭਾਸ਼ਾ ਜਿਹੜੀ ਹੈ ਨਾ, ਬੜੀ ਮੁਸ਼ਕਲ ਹੈ। ਕਿਤਨੇ ਬਰਸ ਪੜ੍ਹੇ ਤਾਂ ਪੜ੍ਹਤਾ ਹੈ। ਕਿੰਨੇ ਵਰਸ ਪੜ੍ਹੇ ਨਾ ਫੇਰ ਪੜ੍ਹਨਾ ਆਉਂਦਾ ਇਹ। ਕਿੰਨੇ ਵਰਸ ਸਿੱਖਣ ਨੂੰ ਲੱਗ ਜਾਂਦੇ ਆ ਤੁਰਕੀ ਭਾਸ਼ਾ। ਇਸ ਨੂੰ ਇੱਕ ਵਾਰੀ ਤਖਤੀ ਲਿਖ ਦਿੰਦਾ ਹਾਂ ਤੇ ਤੁਰੰਤ ਪੜ੍ਹ ਲੈਂਦਾ ਹੈ। ਅਜਿਹਾ ਫਹਿਮ ਮੈਂ ਕਿਸੇ ਦਾ ਨਹੀਂ ਦੇਖਿਆ, ਇੱਦਾਂ ਤਾਂ ਮੈਂ ਕਿਸੇ ਨੂੰ ਦੇਖਿਆ ਨਹੀਂ। ਇਸ ਕੋ ਸਾਹਿਬ ਕੀ ਵੱਡੀ ਨਿਆਇਤ ਹੈ। ਇਹ ਤੇ ਸਾਹਿਬ ਦੀ ਵੱਡੀ ਕਿਰਪਾ ਹੈ। ਕਹਿੰਦਾ ਥੋੜਾ ਦਿਨਾਂ ਮੈਂ ਪੜ੍ਹਿਆ ਹੈ, ਹੋਰ ਬਾਲਕਾਂ ਨੂੰ ਦਸ ਦਸ ਦੋ ਵਰਸ ਦਸ ਵਰਸ ਦੋ ਵਰਸ ਬਤੀਤ ਹੋ ਚੁੱਕੇ ਹੈ। ਦਸ ਦਸ ਵਰਸ ਹੋ ਗਏ ਨਿਆਣਿਆਂ ਨੂੰ ਕਹਿੰਦੇ ਪੜ੍ਹਦੇ ਨੂੰ, ਤੇ ਅਜੇ ਤੱਕ ਨਹੀਂ ਪੜ੍ਹੇ। ਪਰ ਇਸ ਪਰ ਸਾਹਿਬ ਕੀ ਮਿਹਰਬਾਨੀ ਹੈ ਅਤੇ ਗੁਰੂ ਜੀ ਪਾਸ ਜੋ ਕੋਈ ਹਿੰਦੂ ਮੁਸਲਮਾਨ ਆਵੇ, ਤਿਸ ਨੂੰ ਗੁਰੂ ਜੀ ਪਰਮੇਸ਼ਰ ਜੀ ਕੀ ਰਾਹ ਰਾਹ ਕੀਆਂ ਨਸੀਹਤਾਂ ਦੇਵੇ। ਪਰਮਾਤਮਾ ਦੇ ਰਾਹ ਦੀ ਗੱਲ ਕਰਦਾ ਹੈ। ਤਾਂ ਬਾਬੇ ਕੀ ਸਿਫਤ ਸਾਰਾ ਹੀ ਜਹਾਨ ਲੱਗਾ ਕਰਨੇ, ਤੇ ਸਭ ਕੋਈ ਇਹ ਕਹੇ ਜੋ ਇਹ ਵੱਡਾ ਸਾਹਿਬ ਕਾ ਪਿਆਰਾ ਹੈ। ਗੁਰੂ ਨਾਨਕ ਜੀ ਮੁਸਲਮਾਨੀ ਵਿੱਚ ਮੁਸਲਮਾਨਾਂ ਦੀ ਨਿਸ਼ਾ ਕਰ ਕਰੇ, ਹਿੰਦੀ ਵਿੱਚ ਹਿੰਦੂਆਂ ਦੀ ਨਸ਼ਾ ਕਰਾਵੇ। ਜੇ ਕੋਈ ਮਿਲੇ ਸਭ ਕੋਈ ਸੰਤੋਖਿਆ ਜਾਵੇ। ਗੁਰੂ ਜੀ ਹਿੰਦੀ, ਫਾਰਸੀ, ਤੁਰਕੀ, ਅਰਬੀ ਸਭ ਬੋਲੀ ਮੈਂ ਜੈਸਾ ਕੋਈ ਮਿਲੇ ਤੈਸਾ ਹੀ ਜਵਾਬ ਦੇਵਣ। ਜਾਂ ਕਿਤਨੇ ਕੁ ਮਹੀਨੇ ਗੁਜ਼ਰੇ ਤਾਂ ਸ਼੍ਰੀ ਗੁਰੂ ਜੀ ਬਹੁਤ ਬੇਸ਼ੁਮਾਰ ਕੇ ਘਰ ਮੈਂ ਹੋਏ ਬੈਠੇ ਬੋਲੇ, ਕਿਸੇ ਲਾ ਕਿਸੇ ਨਾਲ ਨਹੀਂ। ਅਤੇ ਕਾਲੂ ਨੇ ਮੁੱਲਾ ਨੂੰ ਸਦਵਾਇਆ, ਜਿਸ ਮੁੱਲਾ ਪਾਸ ਗੁਰੂ ਜੀ ਪੜ੍ਹਾ ਪੜ੍ਹਦੇ ਸਨ।
ਤਾਂ ਮੁੱਲਾ ਆਇਆ, ਆਏ ਕਰ ਮੁੱਲਾ ਨੇ ਗੁਰੂ ਬਾਬੇ ਜੀ ਨੂੰ ਝਾੜਾ ਕੀਤਾ, ਪਰ ਗੁਰੂ ਨਾਨਕ ਜੀ ਬੋਲੇ, ਕਿਸੇ ਨਾਲ ਨਹੀਂ। ਅਤੇ ਲੋਕ ਗੁਰੂ ਬਾਬੇ ਨੂੰ ਦੇਖਣ ਵਾਸਤੇ ਆਵਣ ਅਤੇ ਆਖਣ, ਦੇਖੋ ਭਾਈ, ਇਹ ਗੁਰੂ ਨਾਨਕ ਜੀ ਨੂੰ ਇਹ ਗੁਰੂ ਨਾਨਕ ਜੀ ਨੂੰ ਕਿਆ ਹੋਇਆ? ਕਿਸੇ ਨੇ ਕਿਸੇ ਨਾਲ ਨਹੀਂ। ਤਾਂ ਮੁੱਲਾ ਨੇ ਮੁੱਲਾ ਨੇ ਪਾਸ ਬੈਠ ਕਰ ਕਿਹਾ, ਹੇ ਨਾਨਕ, ਜੇ ਤੂੰ ਆਪਣੇ ਸਾਹਿਬ ਦੇ ਵਾਸਤੇ ਭੋਰਾ ਹਿੱਕ ਤਾਂ ਬੋਲ। ਜਾਂ ਮੁੱਲਾ ਨੇ ਸਾਹਿਬ ਦਾ ਵਾਸਤਾ ਪਾਇਆ ਤਾਂ ਸਾਹਿਬ ਦਾ ਵਾਸਤਾ ਪਾਇਆ ਤਾਂ ਸ੍ਰੀ ਗੁਰੂ ਬਾਬਾ ਨਾਨਕ ਜੀ ਬੋਲੇ, ਮੁੱਲਾ ਕੀ ਤਰਫ ਚਸ਼ਮਾ ਲਾਏ, ਨਜ਼ਰਾਂ ਚੱਕ ਕੇ ਦੇਖਣ ਲੱਗ ਪਏ। ਕਰ ਊਠ ਬੈ ਉੱਠ ਬੈਠਾ ਤਾਂ ਮੁੱਲਾ ਵੱਡਾ ਖੁਸ਼ੀ ਹੋਇਆ ਤੇ ਕਹਿਣ ਲੱਗਾ, ਹੇ ਜੋ ਹੇ ਨਾਨਕ ਜੀ, ਤੈਨੂੰ ਰੱਖ ਪੀਰਾਂ ਦੀ ਹੋਵੇ ਅਤੇ ਹੇ ਨਾਨਕ ਜੀ, ਤੂੰ ਤਾਂ ਖੁਦਾਏ ਦਾ ਬਖਸ਼ਿਆ ਹੋਇਆ ਹੈ ਅਤੇ ਤੇਰੇ ਉੱਪਰ ਤਾਂ ਖੁਦਾਏ ਦੀ ਮਿਹਰ ਹੋਈ ਹੈ ਅਤੇ ਤੇਰੇ ਨਾ ਬੋਲਣੇ ਕਰਕੇ ਲੋਕ ਬਹੁਤ ਰੰਜ ਹੁੰਦੇ ਹਨ, ਬਹੁਤ ਉਹਨਾਂ ਨੂੰ ਚਿੰਤਾ ਹੁੰਦੀ ਹੈ। ਤੂੰ ਇੱਕ ਭੋਰਾ ਕੁ ਬੋਲ। ਤਾਂ ਗੁਰੂ ਨਾਨਕ ਜੀ ਨੇ ਕਿਹਾ, ਰਾਗ ਤਿਲੰਗ ਵਿੱਚ ਸ਼ਬਦ ਕਿਹਾ ਸਾਹਿਬ ਨੇ। ਸੋ ਆਓ ਇਸ ਸ਼ਬਦ ਨੂੰ ਆਪਾਂ ਪੜ੍ਹੀਏ। ਰਾਗ ਤਲੰਗ ਮਹਲਾ ਪਹਿਲਾ। ਯਕ ਅਰਜ ਯਕ ਅਰਜ ਗੁਫਤਮ ਪੇਸਤੋ ਦਰਗੋਸ ਕੁਨ ਕਿਰਦਾਰ, ਹੱਕਾ ਕਬੀਰ ਕਰੀਮ ਤੂੰ ਬੇਐਬ ਪਰਵਰਦਗਾਰ। ਇਸ ਤਰ੍ਹਾਂ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ।
ਇਸਕਾ ਪਰਮਾਰਥ ਮਤਲਬ, ਗੁਰੂ ਨਾਨਕ ਜੀ ਕਹਿੰਦੇ ਹਨ, ਜੋ ਹੇ ਸਾਹਿਬ ਜੀ, ਤੇਰੇ ਪਾਸ ਮੇਰੀ ਇੱਕ ਬੇਨਤੀ ਹੈ, ਅਰਜ ਅਰਜ ਹੈ, ਸੋ ਤੂੰ ਕੰਨ ਦੇ ਕਰ ਸੁਣ ਜੀ। ਤੂੰ ਕੈਸਾ ਹੈ ਜੀ? ਕਰਤਾਰ ਕਰਨ ਕਾਰਨ ਹੈ ਅਤੇ ਇਹ ਬੰਦਾ ਐਬਾਂ ਦਾ ਭਰਿਆ ਹੋਇਆ ਹੈ ਅਤੇ ਤੂੰ ਬੇਐਬ ਹੈ। ਹੇ ਪ੍ਰਮਾਤਮਾ ਵਾਹਿਗੁਰੂ, ਤੂੰ ਬੇਐਬ, ਤੇਰੇ 'ਚ ਕੋਈ ਐਬ ਨਹੀਂ ਹੈ। ਇਹ ਜਿਹੜਾ ਬੰਦਾ ਹੈ, ਇਹ ਐਬਾਂ ਨਾਲ ਭਰਿਆ ਹੋਇਆ ਹੈ। ਜਿਤਨੇ ਜੀਵ ਹੈ ਤਿਨਾਂ ਦੀ ਪਰਵਰਿਸ਼ ਕਰਦਾ ਹੈ ਅਤੇ ਤੇਰੇ ਬਿਨਾਂ ਹੋਰ ਕੋਈ ਨਹੀਂ। ਤਾਂ ਫਿਰ ਮੁੱਲਾ ਨੇ ਕਿਹਾ, ਹੇ ਨਾਨਕ ਜੀ, ਤੇਰੇ ਗਮ ਖਾਵਣੇ ਨਾਲ ਸਭ ਲੋਕ ਦਿਲਗੀਰ ਹੋਏ। ਜੋ ਤੂੰ ਉੱਠ ਬੈਠਾ, ਉੱਠ ਬੈਠ ਤਾਂ ਸਹੀ, ਉੱਠ ਕੇ ਬਹਿ ਜਾ। ਮਹਾਰਾਜ ਨੂੰ ਕਹਿੰਦੇ ਨੇ ਮੁੱਲਾ ਜੀ, ਕਹਿੰਦੇ ਤੂੰ ਬਹਿ ਤਾਂ ਸਹੀ ਉੱਠ ਕੇ। ਤਾਂ ਫਿਰ ਗੁਰੂ ਨਾਨਕ ਦੀ ਦੂਜੀ ਪੌੜੀ ਵਿੱਚ ਕੀ ਆਖਦੇ ਨੇ, ਇਹ ਆਪਾਂ ਸਰਵਣ ਕਰ ਲਈਏ। ਦੁਨੀਆ ਮੋਗਾ ਮੈਂ ਫਨੀ ਤਹਿਕੀਕ ਦਿਲਦਾਨੀ, ਮਮ ਸਰ ਮੁਈ ਅਜ਼ਰਾਇਲ ਗ੍ਰਿਫਤ ਦਿਲ ਹੇਚ ਦਾਨੀ। ਰਹਾਉ। ਮਹਾਰਾਜ ਕਹਿੰਦੇ ਨੇ, ਸਮਸਰ ਮੁਈ ਅਜ਼ਰਾਇਲ ਗ੍ਰਿਫਤ ਦਿਲ ਹਿਚ ਦਾਨੀ, ਹੇਚ ਨਾ ਦਾਨੀ। ਇਸ ਦਾ ਮਤਲਬ ਕਹਿੰਦੇ ਨੇ, ਗੁਰੂ ਨਾਨਕ ਜੀ ਕਹਿੰਦੇ ਹਨ, ਸੁਣੋ ਮੁੱਲਾ ਜੀ, ਮੈਂ ਕਿਸ ਨਾਲ ਬੋਲਾਂ, ਦੁਨੀਆ ਤੋਂ ਫਨਾ ਹੁੰਦੀ ਜਾਂਦੀ ਹੈ। ਇਹ ਬਾਤ ਮੈਂ ਤਹਿਕੀਕ ਦਿਲ ਨਾਲ ਲਾਈ ਕੇ ਦੇਖੀ ਹੈ। ਇਹ ਮੈਂ ਅੰਤਰ ਧਿਆਨ ਹੋ ਕੇ ਦੇਖਿਆ ਹੈ ਕਿ ਇਸ ਬੰਦੇ ਕੇ ਸਿਰ, ਇਸ ਬੰਦੇ ਦੇ ਸਿਰ ਦੇ ਵਾਲ ਫਰਿਸ਼ਤੇ ਨੇ ਹੱਥਾਂ ਵਿੱਚ ਫੜੇ ਹੋਏ ਹਨ। ਕਹਿੰਦੇ ਮੈਂ ਇਹ ਦੇਖਿਆ ਅੰਤਰ ਧਿਆਨ ਹੋ ਕੇ ਕਿ ਇਹ ਜੀਵ, ਇਹ ਜਿਹੜੇ ਰੱਬ ਦੇ ਨਾਲ ਨਹੀਂ ਜੁੜੇ, ਫਰਿਸ਼ਤੇ ਨੇ ਜਿਹੜੇ ਜਮ ਨੇ, ਪ੍ਰਭੂ ਦੇ ਫਰਿਸ਼ਤੇ ਹਨ, ਉਹਨਾਂ ਨੇ ਵਾਲ ਹੱਥ ਵਿੱਚ ਫੜੇ ਹੋਏ ਹਨ, ਪਕੜ ਕਰ ਲਈ ਖੜਾ ਹੈ, ਪਕੜ ਕਰ ਲਈ ਜਾ ਰਹੇ ਨੇ। ਬਿੰਦ ਹਿਕ ਯਾਜ ਚੱਸੇ ਵਿੱਚ ਲੈ ਜਾਵੇਗਾ।
ਸੁਣੋ ਮੁੱਲਾ ਜੀ, ਇਸ ਬਾਤ ਕੀ ਖਬਰ ਇਸ ਮਨੁੱਖ ਕੋ ਹਰਗਿਜ਼ ਨਹੀਂ, ਇਹਨੂੰ ਪਤਾ ਨਹੀਂ ਹੈ। ਇਹ ਭਰਮਾਂ ਵਿੱਚ ਭੁੱਲਿਆ ਫਿਰਦਾ ਹੈ, ਇਹਨੂੰ ਪਤਾ ਨਹੀਂ ਹੈ ਰੱਬ ਤੋਂ ਬਗੈਰ ਵਾਲਾਂ ਤੋਂ ਫੜ ਕੇ ਨਰਕਾਂ ਵਿੱਚ ਲਿਆ ਭੇਜਿਆ ਜਾਏਗਾ, ਇਹਨੂੰ ਪਤਾ ਨਹੀਂ। ਜੋ ਮੇਰੇ ਸਿਰ ਕੇ ਸਿਰ ਦੇ ਵਾਲ ਅਜ਼ਰਾਇਲ ਦੇ ਹੱਥ ਵਿੱਚ ਹਨ, ਮੈਨੂੰ ਆਪਣੇ ਮਰਨ ਦੀ ਖਬਰ ਨਹੀਂ ਜੋ ਮੇਰਾ ਕੀ ਹਾਲ ਹੋਵੇਗਾ। ਇਹ ਹੈਰਾਨਗੀ ਮੈਨੂੰ ਲੱਗ ਰਹੀ ਹੈ, ਇਹ ਹੈਰਾਨਗੀ ਮੈਨੂੰ ਲੱਗੀ ਹੋਈ ਹੈ, ਮੇਰਾ ਕੀ ਬਣੂਗਾ। ਜੋ ਇਸ ਬੰਦੇ ਨੂੰ ਹੋਰ ਕੁਛ ਕੀਕੂ ਸੁਝਦਾ ਨਹੀਂ, ਹੋਰ ਕੋਈ ਇਸ ਨੂੰ ਸੁਝਦਾ ਹੀ ਨਹੀਂ ਹੈ। ਤਾਂ ਮੁੱਲਾ ਨੇ ਕਿਹਾ, ਨਾਨਕ ਜੀ ਤੂੰ ਤਾਂ ਅਜੇ ਛੋਟਾ ਹੈ, ਇਹਨਾਂ ਬੰਦਗੀਆਂ ਵਿੱਚ ਅਜੇ ਨਾ ਪਾਓ। ਜਾਂ ਤੂੰ ਪੁਰਜਵਾਨ ਹੋਵੇਂਗਾ, ਜੋ ਕੁਝ ਤੇਰੇ ਜੀ ਵਿੱਚ ਆਵੇ ਸੋ ਕਰੀਂ। ਤਾਂ ਗੁਰੂ ਨਾਨਕ ਜੀ ਕਹਿਆ, ਹੇ ਮੁੱਲਾ, ਜੋ ਜੋ ਕੋਈ ਕਿਸੇ ਸਾਹਿਬ ਦਾ ਦਾਸ ਹੁੰਦਾ ਹੈ, ਭਾਵੇਂ ਉਹ ਦਿਨਾਂ ਵਿੱਚ ਛੋਟਾ ਵੀ ਹੋਵੇ, ਪਰ ਜਿੱਥੋਂ ਤੱਕ ਉਸ ਦੀ ਪਹੁੰਚ ਹੁੰਦੀ ਹੈ ਉੱਥੇ ਤਾਈਂ ਆਪਣੇ ਸਾਹਿਬ ਦੀ ਉਹ ਸੇਵਾ ਹੀ ਕਰਦਾ ਹੈ। ਤਾਂ ਉਹ ਖਿਦਮਤਗਾਰ ਆਪਣੇ ਸਾਹਿਬ ਨੂੰ ਭਾਉਂਦਾ ਹੈ। ਜਿਹੜਾ ਉਹ ਸਾਹਿਬ ਦੀ ਸੇਵਾ ਕਰਦਾ ਨਾ, ਉਹੀ ਸਾਹਿਬ ਨੂੰ ਭਾਉਂਦਾ ਹੈ। ਸੁਣੋ ਮੁੱਲਾ, ਸੁਣੋ ਮੁੱਲਾ ਜੀ, ਮੈਂ ਆਪਣੇ ਸਾਹਿਬ ਦੀ ਖਿਦਮਤ ਵਿੱਚ ਨਾ ਰਹਾਂ ਤਾਂ ਮੈਂ ਹਰਾਮਖੋਰ ਹੋਵਾਂਗਾ। ਤਾਂ ਮੁੱਲਾ ਨੇ ਕਿਹਾ, ਬਾਤ ਤਾਂ ਨਾਨਕ ਜੀ ਤੂੰ ਠੀਕ ਕਹੀ। ਤਾਂ ਸ੍ਰੀ ਗੁਰੂ ਨਾਨਕ ਜੀ ਕਹਿਆ, ਸੁਣੋ ਮੁੱਲਾ ਜੀ, ਜਦ ਇਸ ਨੂੰ ਅੰਤ ਸਮੇਂ ਅਜ਼ਰਾਇਲ ਫੜੇਗਾ ਨਾ, ਤਾਂ ਉਸ ਸਮੇਂ ਇਸ ਦੀ ਸਹਾਇਤਾ ਕੋਈ ਵੀ ਨਹੀਂ ਕਰ ਸਕਦਾ, ਅਰ ਨਾ ਕੋਈ ਉਸ ਵੇਲੇ ਯਾਰ ਹੀ ਬਣਦਾ ਹੈ, ਦੋਸਤ ਯਾਰ ਮਿੱਤਰ ਵੀ ਨਹੀਂ ਕੋਈ ਬਣਦਾ ਉਸ ਵੇਲੇ, ਨਾ ਕੋ ਮਿੱਤਰ ਹੀ ਹੈ। ਬਿਨਾਂ ਪਰਮੇਸ਼ਰ ਕੇ ਨਾਮ ਤੋਂ ਹੋਰ ਕੋਈ ਨਹੀਂ ਛੁਡਾ ਸਕਦਾ। ਤਾਂ ਮੁੱਲਾ ਨੇ ਕਿਹਾ, ਹੇ ਨਾਨਕ ਜੀ, ਪਰ ਸਾਹਿਬ ਮਿਹਰ ਕਰੇ ਤੁਸੀ ਜੋ ਤਿਸੀ ਹੀ ਛੁਡਾਵੇ। ਪਰ ਤੂੰ ਅਜੇ ਬਾਲਕ ਹੈ, ਤੇਰੇ ਪੁਰ ਖੁਦਾ ਦੀ ਮਿਹਰ ਹੋਈ ਹੈ। ਜੋ ਤੈਂ ਨੇ ਜੋ ਤੂੰ ਨਾ ਮਾਸੂਮ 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 ਉੱਪਰ ਛੋਟੀ ਉਮਰ ਵਿੱਚ ਸਾਹਿਬ ਨੂੰ ਪਾਇਆ ਹੈ। ਮੁੱਲਾ ਜੀ ਕਹਿੰਦੇ ਤੂੰ ਬਹੁਤ ਹੀ ਭਾਗਾਂ ਵਾਲਾ ਹੈ, ਬਾਲਕ ਹੈ, ਜੇ ਨਾ ਛੋਟੀ ਉਮਰ 'ਚ ਵੀ ਉਹਨੂੰ ਪਾ ਲਿਆ ਹੈ। ਅਮਲ ਸਾਹਿਬ ਸੱਚੇ ਨੇ ਤੈਨੂੰ ਨੇਕ ਦਿੱਤੇ ਹਨ, ਤੇਰੇ ਜਿਹੜੇ ਖਿਆਲ ਹਨ, ਤੇਰੀ ਸਮਝ ਬੜੀ ਨੇਕ ਦਿੱਤੀ ਹੈ ਉਸ ਪਰਮੇਸ਼ਰ ਨੇ, ਅਕਾਲ ਪੁਰਖ ਨੇ, ਅਤੇ ਤੇਰੇ ਪਾਸੋਂ ਬਦੀ ਕੋਈ ਨਹੀਂ ਹੋਈ ਆਵੇਗੀ, ਕੋਈ ਬਦੀ ਨਹੀਂ ਤੇਰੇ ਕੋਲੋਂ ਹੋਣੀ, ਗਲਤ ਕੰਮ ਕੋਈ ਨਹੀਂ ਹੋਵੇਗਾ ਤੇਰੇ ਕੋਲੋਂ। ਗੁਰੂ ਬਾਬੇ ਜੀ ਤੀਸਰੀ ਪੌੜੀ ਵਿੱਚ ਆਖਦੇ ਹਨ। ਸੋ ਤੀਸਰੀ ਪੌੜੀ ਅਸਾਂ ਅਗਲੀ ਕਿਸ਼ਤ ਵਿੱਚ, ਅਗਲੇ ਐਪੀਸੋਡ ਵਿੱਚ ਆਪ ਜੀ ਨੂੰ ਸੁਣਾਵਾਂਗੇ। ਸੋ ਅੱਜ ਦੀ ਸਮਾਪਤੀ ਇੱਥੇ ਹੀ ਹੈ ਭਾਈ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਤੇ ਸ਼ੇਅਰ ਜ਼ਰੂਰ ਕਰੋ, ਬੇਨਤੀ ਹੈ। ਸੋ ਇਹ ਆਓ ਇੱਥੇ ਫਤਿਹ ਕੇ ਜਾਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।